ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਾਵਨ ਪਿੰਡਸਤਾਨ ਗੁਰਦੁਆਰਾ ਕੋਟਲੀ ਸਾਹਿਬ ਹੈ ਜਿੱਥੇ ਕਮਾਰਾ ਸਾਹਿਬ ਤਪ ਕੀਤਾ ਗਿਆ ਇਸ ਟਾਈਮ ਪੂਰੇ ਜਗਤ ਵਿੱਚ ਮਹਾਰਾਜ ਦਾ 555 ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਸਮੂਹ ਸੰਗਤ ਵੱਲੋਂ ਕਮੇਟੀਆਂ ਵੱਲੋਂ ਵਿਦੇਸ਼ ਵਿਦਿਆਸੀਆਂ ਸੰਗਤਾਂ ਵੱਲੋਂ ਆਪਾਂ ਮਿਲ ਕੇ ਰੱਖ ਕੇ ਮਹਾਰਾਜ ਦਾ ਪਾਵਨ ਪਿੱਤਰ ਪ੍ਰਕਾਸ਼ ਦਿਹਾੜਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਪੂਰੇ ਜਗਤ ਵਿੱਚ ਇਸ ਸਥਾਨ ਕੋਲ ਦਾ ਕੋਟਲੀ ਸਾਹਿਬ ਹੈ ਜਿੱਥੇ ਕਿ ਮਹਾਰਾਜਾ ਸਾਹਿਬ ਤਾਬ ਕੀਤਾ ਗਿਆ ਜਿਰੋਂ ਮਾਰ ਹੈ 13 13 ਤੋਲ ਕੇ अनेਕਾਂ ਗਰੀਬਾਂ ਲੋੜਵੰਦਾਂ ਝੋਲੀਆਂ ਪਰੀਆਂ ਤਾਂ ਕੋਈ ਇਰਖਾਲੂ ਲੋਕਾਂ ਵੱਲੋਂ ਮਾਰ ਸ਼ਿਕਾਇਤ ਕੀਤੀ ਗਦੌਲਤ ਅਦਾਲਤ ਖਾਨ ਲੋਦੀ ਪਾਸ ਇਹ ਆਪ ਜੀ ਦਾ ਮੋਦੀ ਮੋਦੀ ਖਾਨੋਂ ਲਟਾਈ ਜਾ ਰਿਹਾ ਹੈ ਜਿਦੋਂ ਇਸ ਸਥਾਨ ਤੇ ਮਹਾਰਾਜ ਨੂੰ ਲਿਆਂਕ ਕਰਕੇ ਇਸ ਤਾਬ ਕੀਤਾ ਗਿਆ ਤੇ ਮਹਾਰਾਜ 760 ਪੀਵਾ ਨਿਕਲੇ ਇੱਥੇ ਮਹਾਰਾਜਾ ਦਾ ਵਾਅਦਾ ਹੋਇਆ ਤੇ ਹੁਣ ਵੀ ਜੋ ਦੁਕਾਨਦਾਰ ਹਨ ਜਾਂ ਕਾਰੋਬਾਰੀ ਲੋਕ ਹਨ ਇੱਥੇ ਇਸ ਸਸਤਾਨ ਤੇ ਪਾਵਨ ਫਿਰਤਸਤਾਨ ਤੇ ਨਾਕਮਸਤਕ ਹੁੰਦੇ ਹਨ ਤੇ ਮਹਾਰਾਜ ਵੀ ਉਹਨਾਂ ਦੇ ਕਾਰੋਬਾਰਾਂ ਵਿੱਚ ਵਾਅਦਾ ਕਰਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਇਹ ਇਤਿਹਾਸਿਕ ਜੀ ਜਗ੍ਹਾ ਗੁਰਦੁਆਰਾ ਉਚੀ ਸਾਹਿਬ ਵਿਖੇ ਆਪਾਂ ਖੜੇ ਆ ਸਭ ਤੋਂ ਪਹਿਲਾਂ ਮੈਂ 555 ਸਾਲ ਜਿਹੜੇ ਗੁਰਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਗੁਰੂ ਸਾਹਿਬ ਦਾ ਇਹ 555 ਸਾਲਾ ਬੜੇ ਸ਼ਰਧਾਪੂਰਕ ਮਨਾਇਆ ਜਾ ਰਿਹਾ ਹੈ ਔਰ ਸੰਗਤਾਂ ਕਾਫੀ ਬਾਹਰੋਂ ਵਿਦੇਸ਼ਾਂ ਤੋਂ ਇਲਾਕੇ ਦੀ ਪੰਜਾਬ ਤੋਂ ਬਾਹਰੋਂ ਸਟੇਟਾਂ ਤੋਂ ਬਹੁਤ ਭਾਰੀ ਇਤਤਦਾਦ ਵਿੱਚ ਇੱਥੇ ਆਉਂਦੀਆਂ ਨੇ ਔਰ ਗੁਰੂ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਇਸੇ ਤਰ੍ਹਾਂ ਇਸ ਜਿਸ ਜਿੱਥੇ ਆਪਾਂ ਜਗ੍ਹਾ ਤੇ ਖੜੇ ਆਂ ਇਹ ਗੁਰਦੁਆਰਾ ਸਾਹਿਬ ਕੋਠੀ ਸਾਹਿਬ ਹੈ ਇੱਥੇ ਏ ਗੁਰੂ ਸਾਹਿਬ ਦੇ ਭਾਈਆ ਜੈਰਾਮ ਜੀ ਬੇਬੇ ਨਾਨਕੀ ਜਿਹਦੇ ਜੋ ਪਤੀ ਸੀਗੇ ਉਹਨਾਂ ਦੇ ਗੁਰੂ ਸਾਹਿਬ ਇੱਥੇ ਉਹਨਾਂ ਦੇ ਕੋਲ ਘਰ ਆਏ ਉੱਤੇ ਜੋ ਕਿ ਅੱਜ ਵੀ ਸਥਾਨ ਹੈਗਾ ਸਿੱਖਾਂ ਮੱਲੇ ਔਰ ਇੱਥੇ ਉਹਨਾਂ ਨੇ ਉਹਨਾਂ ਨੂੰ ਮੋਦੀ ਖਾਨੇ ਜੀ ਨਵਾਬ ਮੋਦੀ ਖਾਨੇ ਦੇ ਮੋਤੀ ਮੋਦੀ ਉਹਨਾਂ ਨੂੰ ਜੌਬ ਲੈ ਦਿੱਤੀ ਔਰ ਉਹ ਗੁਰੂ ਸਾਹਿਬ ਦੀ ਲਿਵ ਉਸ ਅਕਾਲ ਪੁਰਖ ਨਾਲ ਲੱਗੀ ਹੋਈ ਸੀ ਉਹ 13 ਤੋਂ ਬਾਅਦ 13 13 ਕਰਕੇ ਸੰਗਤਾਂ ਨੂੰ ਰਾਸ਼ਨ ਲਟਾਈ ਜਾਂਦੇ ਸੀਗੇ ਇਨਾਂ ਨੇ ਸ਼ਿਕਾਇਤ ਕੀਤੀ ਔਰ ਉਸ ਸ਼ਿਕਾਇਤ ਤੋਂ ਬਾਅਦ ਉਹ ਜਿਹੜੇ ਖਾਲੂ ਬੰਦਿਆਂ ਨੇ ਫਿਰ ਉਹਦੇ ਮੋਦੀ ਖਾਨੇ ਦਾ ਹਿਸਾਬ-ਕਿਤਾਬ ਕਰਵਾਇਆ ਜਿਹਦੇ ਵਿੱਚ ਉਸ ਸਮੇਂ ਦੀ ਕਰੰਸੀ ਜਿਹੜੀ ਸੀਗੀ ਉਹ 760 ਉਸ ਸਮੇਂ ਦੇ ਜਿਹੜੇ ਸੀਗੀ ਕਰੰਸੀ ਉਹ ਵੱਧ ਨਿਕਲੇ ਔਰ ਇਹ ਜਗਾ ਜਿਹੜੀ ਆ ਜਿਹਦੇ ਆਪਾਂ ਖੜੇ ਆ ਗੋਠੀ ਸਾਹਿਬ ਗੁਰਦੁਆਰਾ ਇੱਥੇ ਸਾਰੀਆਂ ਸੰਗਤਾਂ ਜਿਹੜੇ ਵਪਾਰੀ ਲੋਕ ਆ ਸਾਰੇ ਇੱਥੇ ਆ ਕੇ ਵਾਧੇ ਲਈ ਮੱਥਾ ਟੇਕਦੇ ਆ ਔਰ ਜੋ ਵੀ ਮਨੋ ਕਾਮਨਾ ਲੈ ਕੇ ਇੱਥੇ ਹੁੰਦੇ ਗੁਰਦੁਆਰਾ ਕੋਟੇ ਸਾਹਿਬ ਉਹਨਾਂ ਦੀ ਸ਼ਰਧਾ ਪੂਰੀ ਹੁੰਦੀ ਹੈ ਔਰ ਇਤਿਹਾਸਿਕ ਗੁਰਦੁਆਰਾ ਵਾ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਔਰ ਸਾਰੇ ਤਕਰੀਬਨ ਜਿੰਨੀ ਸੰਗਤ ਹੁੰਦੀ ਹੈ ਇੱਥੇ ਮਹਾਰਾਜ ਜੀਆ ਸ਼ੁਭ ਕਾਮਨਾਵਾਂ ਲੈ ਕੇ ਸ਼ੁਭ ਕਾਮਨਾਵਾਂ ਲੈ ਕੇ ਜਾਂਦੇ ਆ ਔਰ ਬਹੁਤ ਕੁਝ ਔਰ ਬੜੇ ਸੰਗਤਾਂ ਨੂੰ ਇੱਥੇ ਬਹੁਤ ਕੁਝ ਪ੍ਰਾਪਤ ਹੁੰਦਾ ਜੋ ਮਨ ਵਿੱਚ ਲੈ ਕੇ ਹੁੰਦੇ ਆ ਗੁਰੂ ਮਹਾਰਾਜ ਉਹਦੀਆਂ ਪੂਰੀਆਂ ਕਰਦੇ ਆ ਇਹ ਬਹੁਤ ਵੱਡਾ ਇਤਿਹਾਸਿਕ ਜਗ੍ਹਾ ਹੈਗੀ ਆ ਗੁਰਦੁਆਰਾ ਕੋਟੇ ਸਾਹਿਬ